ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਿਆਰੀਆਂ ਕੱਲੀਆਂ ਗੁਰਦੁਆਰਾ ਸਾਹਿਬ ਵੱਲੋਂ ਹੀ ਨਹੀਂ, ਬਲਕਿ ਨਿਗਮ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।
ਹੋਰਟੀਕਲਚਰ ਡਿਪਾਰਟਮੈਂਟ ਵੱਲੋਂ, ਬੀ ਐਂਡ ਆਰ ਵੱਲੋਂ ਮੁਕੰਮਲ ਕਲੀਨਿੰਗ ਦੀ ਤਿਆਰੀ, ਪੂਰੀ ਤਿਆਰੀ ਕੀਤੀ ਗਈ ਸਾਡੇ ਵੱਲੋਂ। ਅਸੀਂ ਕੱਲ ਰਾਤ ਦੀ ਅਸੀਂ ਮਤਲਬ ਕਿ ਅਸੀਂ ਸਾਡੇ ਆਫੀਸਰ, ਸਾਡੇ ਜਿਹੜੇ ਮੈਨ ਪਾਵਰ ਆ ਸਾਰੀ, ਅਸੀਂ ਮੌਕੇ ਤੇ ਰਾਤ ਸਟੇ ਵੀ ਅਸੀਂ ਇੱਥੇ ਕੀਤਾ ਵਾ।
ਇਸ ਵਕਤ ਤੁਸੀਂ ਦੇਖ ਸਕਦੇ ਹੈਗੇ ਹੋ ਔਰ ਜਿੰਨਾ ਵੀ ਇੱਥੇ ਝਾੜ ਉੱਗਿਆ ਹੋਇਆ ਉਹਨੂੰ ਵੀ ਸਾਫ਼ ਕੀਤਾ ਜਾ ਰਿਹਾ ਔਰ ਜਿਹੜੀਆਂ ਛੱਤਾਂ ਨੇ ਉਹਨਾਂ ਨੂੰ ਵੀ ਬਿਲਕੁਲ ਕਲੀਨ ਕੀਤਾ ਜਾ ਰਿਹਾ ਹੈਗਾ, ਤਾਂ ਜੋ ਹਰ ਪਾਸੇ ਆਲਾ ਦੁਆਲਾ ਬਿਲਕੁਲ ਸਾਫ਼ ਦਿਖਾਈ ਦੇਵੇ।
ਜਿੱਥੇ ਵੀ ਅ, ਗੁਰੂ ਮਹਾਰਾਜ ਜੀ ਦੀ ਪਾਲਕੀ ਨਿਕਲੇ, ਉੱਥੇ ਹਰ ਪਾਸੇ ਹੀ ਇੱਕ ਇੱਕ ਜਗ੍ਹਾ ਦਾ ਸਾਫ਼ ਸਫਾਈ ਕਰਵਾਈ ਜਾ ਰਹੀ ਹੈ, ਦਰਖਤ ਪੱਤ ਕਟਵਾਏ ਜਾ ਰਹੇ ਨੇ। ਪਾਲਕੀ ਸਾਹਿਬ ਨਿਕਲੇ, ਉੱਥੇ ਕੋਈ ਪ੍ਰੋਬਲਮ ਨਾ ਫੇ- ਪੇਸ਼ ਆਵੇ ਤੇ ਉਹ ਸਾਡੇ ਸਾਰੇ ਉੱਚ ਅਧਿਕਾਰੀ ਲੱਗੇ ਹੋਏ ਨੇ, ਉਹਨਾਂ ਨੇ ਸਾਨੂੰ ਹੁਕਮ ਕੀਤਾ ਹੋਇਆ। ਇਹ ਤਾਂ ਸਾਡੇ ਲਈ ਭਾਗਾਂ ਵਾਲਾ ਹੈ ਕਿ ਜਦੋਂ ਅ, ਨਗਰ ਕੀਰਤਨ ਆ ਰਿਹਾ ਹੈ, ਨਗਰ ਕੀਰਤਨ ਦੇ ਆਉਣ ਦੇ ਬਹਾਨੇ ਜੋ ਸਾਫ਼ ਸਫਾਈ ਹੋਈ ਹੈ, ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਚੀਜ਼ ਨੂੰ ਇਸੇ ਤਰ੍ਹਾਂ ਮੇਨਟੇਨ ਰੱਖਿਆ ਜਾਵੇ, ਸਾਨੂੰ ਤੁਹਾਨੂੰ ਦੁਬਾਰਾ ਨਾ ਕਰਨਾ ਪਵੇ। ਜਿੰਨੇ ਵੀ ਸਾਫ਼ ਸਫਾਈ ਕਰਨ ਵਾਲੇ ਮੁੰ- ਅ, ਸਫਾਈ ਕਰਮਚਾਰੀ ਨੇ, ਅ, ਬਾਗਬਾਨੀ ਸ਼ਾਖਾ ਦੇ ਕਰਮਚਾਰੀ ਜਿੰਨੇ ਵੀ ਹੈ, ਸਭ ਨੂੰ ਜੀ ਜਾਨ ਤੇ ਲੱਗੇ ਹੋਏ ਨੇ ਜੀ। ਕੋਈ ਵੀ ਬੰਦਾ ਇਹ ਇਸ ਤਰ੍ਹਾਂ ਫੀਲ ਨਹੀਂ ਕਰ ਰਿਹਾ ਕਿ ਅਸੀਂ ਡਿਊਟੀ ਕਰ ਰਹੇ ਹਾਂ, ਉਹ ਐਂ ਕਹਿ ਰਹੇ ਗੁਰੂ ਸਾਹਿਬ ਦੇ ਚਰਨਾਂ ਦੇ ਵਾਸਤੇ।
ਭਾਵ ਬਿਲਕੁਲ ਮੈਂ ਵੀ ਇਹੀ ਕਹਿ ਰਿਹਾ ਸੀ, ਇੱਕ ਸ਼ਰਧਾ ਭਾਵ ਦਿਖਾਈ
ਜੀ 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 ਬਿਲਕੁਲ।
ਹਿੰਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਹੈ, ਜਿਸ ਦੇ ਉਪਲਕਸ਼ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜਾ ਇੱਕ ਵਿਸ਼ਾਲ ਨਗਰ ਕੀਰਤਨ ਆਯੋਜਿਤ ਕੀਤਾ ਗਿਆ ਹੈਗਾ, ਜੋ ਅੱਜ ਯਾਨੀ ਵੀਹ ਨਵੰਬਰ ਨੂੰ Ludhiana ਵਿਖੇ ਪਹੁੰਚੇਗਾ। ਔਰ ਦੱਸ ਦਈਏ ਕਿ ਸ਼੍ਰੀ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਜਿੱਥੇ ਉਹ ਹਾਲਟ ਕਰੇਗਾ। ਇਸ ਵਕਤ ਮੈਂ ਸ਼੍ਰੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਬਾਹਰ ਮੌਜੂਦ ਹਾਂ। ਤਿਆਰੀਆਂ ਤੁਹਾਨੂੰ ਦਿਖਾ ਦਿੰਨੇ ਆ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦੇ ਤਿੰਨ ਸੌ ਪੰਜਾਹ ਸਾਲਾਂ ਨੂੰ ਸਮਰਪਿਤ ਹੈ ਇਹ ਸ਼ਹੀਦੀ ਦਿਹਾੜਾ। ਵਿਸ਼ਾਲ ਗੇਟ ਲਗਾਇਆ ਗਿਆ ਹੈਗਾ ਔਰ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਤਿਆਰੀਆਂ ਕੱਲੀਆਂ ਗੁਰਦੁਆਰਾ ਸਾਹਿਬ ਵੱਲੋਂ ਹੀ ਨਹੀਂ, ਬਲਕਿ ਨਿਗਮ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਸ਼ਾਮ ਦੇ ਵਕਤ ਅ, ਜਿਹੜਾ ਨਗਰ ਕੀਰਤਨ ਹੈ ਉਹ ਇਸੀ ਜਗ੍ਹਾ ਤੇ ਆ ਕੇ ਰੁਕੇਗਾ ਔਰ ਕੱਲ ਯਾਨੀ ਇੱਕੀ ਨਵੰਬਰ ਨੂੰ ਇੱਥੋਂ ਫਿਰ ਰਵਾਨਾ ਹੋਏਗਾ, ਜੋ ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਸ਼੍ਰੀ ਫਤਿਹਗੜ੍ਹ ਸਾਹਿਬ ਜਾਏਗਾ। ਔਰ ਕੀ ਅ, ਜਿਹੜਾ ਇੱਧਰ ਰੂਟ ਰਹੇਗਾ, ਔਰ ਇੱਧਰ ਤੁਹਾਨੂੰ ਦਿਖਾ ਦਿੰਦੇ ਆ, ਬੋਰਡ ਹੈ, ਵੀਹ ਨਵੰਬਰ ਤੋਂ ਬਾਈ ਨਵੰਬਰ ਦੋ ਹਜ਼ਾਰ ਪੱਚੀ ਤੱਕ ਜਿਹੜਾ ਇਹ ਪੰਜਾਬ ਸਰਕਾਰ ਵੱਲੋਂ ਬੋਰਡ ਲਗਾਇਆ ਗਿਆ ਹੈਗਾ।
ਔਰ ਤੁਸੀਂ ਦੇਖ ਸਕਦੇ ਹੋ ਵੀਹ ਨਵੰਬਰ ਤੋਂ ਬਾਈ ਨਵੰਬਰ ਦੇ ਵਿੱਚ ਹੈ ਜਿਹੜਾ ਅ, ਜਿਹਦੀ ਸਮਾਪਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਅ, ਬਾਈ ਨਵੰਬਰ ਨੂੰ ਹੋਣੀ ਹੈ, ਉਹ ਸਮਾਪਤੀ ਜਿਹੜੀ ਲਿਖੀ ਹੋਈ ਹੈਗੀ ਹੈ। ਔਰ ਉਸ ਤੋਂ ਬਾਅਦ ਆਹ ਜਿਹੜਾ ਪੜਾਅ ਹੈ ਜਿਹਦੀ ਅਸੀਂ ਗੱਲ ਕਰ ਰਹੇ ਹਾਂ, ਸਭ ਤੋਂ ਬੜੀ ਗੱਲ ਹੈ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ ਇੱਕੀ ਜੋ ਇੱਥੋਂ ਸਵੇਰੇ ਰਵਾਨਾ ਹੋਏਗਾ, ਪਰ ਇੱਥੇ ਯਾਨੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੁਸੀਂ ਦੇਖ ਸਕਦੇ ਹੋ ਇਹ ਪੜਾਅ ਹੈ ਇੱਕ ਹੋਰ ਜਿਹਦਾ ਲੁਧਿਆਣੇ ਦੇ ਵਿੱਚ ਅੱਜ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾਏਗਾ। ਔਰ ਇਸ ਦੇ ਲਈ ਕੀ ਕੀ ਜਿਹੜੀਆਂ ਤਿਆਰੀਆਂ ਨੇ, ਇੱਧਰ ਤੁਸੀਂ ਇਹ ਦੇਖ ਸਕਦੇ ਹੋ, ਇਹ ਪੂਰਾ ਰੂਟ ਹੈਗਾ ਜਿਹੜਾ ਇੱਥੋਂ ਸ਼ੁਰੂ ਅ, Ludhiana ਤੋਂ ਜਿਹੜਾ ਸ਼ੁਰੂ ਹੋਏਗਾ, ਫਿਰ ਇਹ ਚੱਲਦਾ ਹੋਇਆ ਸ਼੍ਰੀ ਫਤਿਹਗੜ੍ਹ ਸਾਹਿਬ ਸਰਹੰਦ, ਫਿਰ ਅਨੰਦਪੁਰ ਸਾਹਿਬ ਜਾ ਕੇ ਇਹਦੀ ਸਮਾਪਤੀ ਹੋਏਗੀ। ਪਰ ਤੁਹਾਨੂੰ ਦੱਸ ਦਈਏ ਕਿ ਇੱਥੇ ਸੜਕਾਂ ਜਿਹੜੀਆਂ ਨੇ ਉਹ ਬਿਲਕੁਲ ਸਾਫ਼ ਕਰ ਦਿੱਤੀਆਂ ਗਈਆਂ ਨੇ, ਆਸੇ-ਪਾਸੇ ਜਿੰਨੀਆਂ ਝਾੜੀਆਂ ਨੇ ਉਹਨਾਂ ਨੂੰ ਜਿਹੜਾ ਹਟਾ ਦਿੱਤਾ ਗਿਆ ਪਰਦੇ। ਔਰ ਇੱਧਰ ਤੁਸੀਂ ਦਿਖਾ ਦਿਓ ਅ, ਸੇਵਾ ਜੀ ਕਿ ਕਿੰਨੇ ਮੁਕੰਮਲ ਤੌਰ ਤੇ ਜਿਹੜੀ ਹੈ ਤਿਆਰੀਆਂ ਚੱਲ ਰਹੀਆਂ ਨੇ, ਰੰਗ ਬਰੰਗੀਆਂ ਝੰਡੀਆਂ ਲਗਾਈਆਂ ਜਾ ਰਹੀਆਂ ਨੇ, ਜਿਹੜੀਆਂ ਝਾਲਰਾਂ ਲਗਾਈਆਂ ਜਾ ਰਹੀਆਂ ਨੇ। ਔਰ ਸਭ ਤੋਂ ਬੜੀ ਗੱਲ ਪ੍ਰਸ਼ਾਸਨ ਵੱਲੋਂ ਕੀ ਕੀ ਤਿਆਰੀਆਂ ਨੇ, ਨਗਰ ਨਿਗਮ ਦੇ ਅਧਿਕਾਰੀ ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਵੀਰਾ ਜੀ, ਅ, ਗੁਰੂ ਤੇਗ ਬਹਾਦਰ ਜੀ ਦੇ ਅ, ਸ਼ਹੀਦੀ ਦਿਹਾੜੇ ਮੌਕੇ ਇੱਕ ਬਹੁਤ ਬੜਾ ਨਗਰ ਕੀਰਤਨ ਆਪਣੇ Ludhiana ਚ ਆਉਣਾ ਹੈ, ਅ, ਜਿਹੜਾ ਅੱਜ ਇੱਥੇ ਸਟੇ ਕਰੇਗਾ, ਰੁਕੇਗਾ, ਫਿਰ ਕੱਲ ਤੋਂ ਜਿਹੜਾ ਉਹ ਦੁਬਾਰਾ ਤੋਂ ਰਵਾਨਾ ਹੋਏਗਾ। ਨਗਰ ਨਿਗਮ ਖਾਸ ਕਰਕੇ ਇਸ ਰੋਡ ਦੇ ਉੱਤੇ, ਇਸ ਰੂਟ ਦੇ ਉੱਤੇ ਕੀ ਕੀ ਤਿਆਰੀਆਂ ਕਰ ਰਿਹਾ?
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਸਾਢੇ ਤਿੰਨ ਸੌ ਸਾਲਾ ਨਗਰ ਕੀਰਤਨ ਅੱਜ ਲੁਧਿਆਣੇ ਦੁੱਖ ਨਿਵਾਰਨ ਸਾਹਿਬ ਪਹੁੰਚ ਰਿਹਾ ਵਾ। ਸਾਡੇ ਡਿਪਾਰਟਮੈਂਟ ਵੱਲੋਂ, ਹੋਰਟੀਕਲਚਰ ਡਿਪਾਰਟਮੈਂਟ ਵੱਲੋਂ, ਬੀ ਐਂਡ ਆਰ ਵੱਲੋਂ ਮੁਕੰਮਲ ਕਲੀਨਿੰਗ ਦੀ ਤਿਆਰੀ, ਪੂਰੀ ਤਿਆਰੀ ਕੀਤੀ ਗਈ ਸਾਡੇ ਵੱਲੋਂ। ਅਸੀਂ ਕੱਲ੍ਹ ਰਾਤ ਦੇ ਅਸੀਂ ਮਤਲਬ ਕਿ ਅਸੀਂ ਸਾਡੇ ਆਫੀਸਰ, ਸਾਡੇ ਜਿਹੜੇ ਮੈਨ ਪਾਵਰ ਆ ਸਾਰੀ ਅਸੀਂ ਮੌਕੇ ਤੇ ਰਾਤ ਸਟੇ ਵੀ ਅਸੀਂ ਇੱਥੇ ਹੀ ਕੀਤਾ ਵਾ ਤੇ ਸਾਡੇ ਵੱਲੋਂ ਨਗਰ ਕੀਰਤਨ ਦੀ ਪੂਰੀ ਫੁੱਲ ਫਲੈਜ ਪੂਰੀ ਤਿਆਰੀ ਹੈ। ਸਾਡੇ ਵੱਲੋਂ ਕਲੀਨਿੰਗ ਵਗੈਰਾ ਦਾ ਪੂਰਾ ਖਾਸ ਧਿਆਨ ਰੱਖਿਆ ਜਾਊਗਾ ਜੀ।
ਅੱਛਾ, ਬਿਲਕੁਲ ਕਲੀਨਿਕ ਬਹੁਤ ਜ਼ਰੂਰੀ ਹੈਗੀ ਹੈ ਕਿਉਂਕਿ ਕਲੀਨ ਰਹੇਗਾ ਤਾਂ ਹੀ ਉਹ ਅੱਛਾ ਵੀ ਲੱਗਦਾ ਹੈ। ਪਰ ਇੱਕ ਚੀਜ਼ ਮੈਂ ਦੇਖ ਰਿਹਾ ਸੀ, ਉਹ ਜਿਹੜੇ ਆਲੇ ਦੁਆਲੇ ਝਾੜ ਚ ਜਿਹੜੇ ਉੱਗੇ ਹੋਏ ਆ, ਉਹ ਝਾੜ ਵੀ ਜਿਹੜੇ ਹਟਾ ਦਿੱਤੇ ਗਏ ਆ।
ਬਿਲਕੁਲ ਜੀ, ਵਿਦਇਨ ਵਨ ਆਰ ਦੇ ਵਿੱਚ ਵਿੱਚ ਜਿਹੜਾ ਹੋਰਟੀਕਲਚਰ ਡਿਪਾਰਟਮੈਂਟ ਦੇ ਐਕਸੀਅਨ ਸਾਹਿਬ ਵਿਜ਼ਿਟ ਤੇ ਵੀ ਨੇ, ਵਿਜ਼ਿਟ ਕਰਨ ਗਏ ਹੋਏ ਨੇ। ਕਾਈਂਡਲੀ ਮਤਲਬ ਕਿ ਉਹਨਾਂ ਨੂੰ ਅਸੀਂ ਰਿਕੁਐਸਟ ਵੀ ਕੀਤੀ ਹੈ ਵੀ ਆ ਕੇ ਇਹਨਾਂ ਨੂੰ ਰਿਮੂਵ ਕੀਤਾ ਜਾਵੇ। ਵਿਦਇਨ ਵਨ ਆਰ ਦੇ ਵਿੱਚ ਵਿੱਚ ਹੋਰਟੀਕਲਚਰ ਡਿਪਾਰਟਮੈਂਟ ਇਹ ਵੀ ਆਪਣਾ ਕੰਮ ਮੁਕੰਮਲ ਕਰ ਦਿੱਤਾ ਜਾਵੇਗਾ।
ਅੱਛਾ, ਅ, ਹੋਰ ਕੀ ਕੀ ਜਿਹੜੀਆਂ ਤਿਆਰੀਆਂ ਆਪਾਂ ਮੁਕੰਮਲ ਰੱਖਾਂਗੇ ਤਾਂ ਜੋ ਨਗਰ ਕੀਰਤਨ ਆਵੇ ਤਾਂ ਇੱਕ ਜਿਹੜੀ ਸੰਗਤ ਨਾਲ ਹੋਵੇ ਉਹਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਹੋਵੇ?
ਨਹੀਂ, ਡਿਪਾ- ਸਾਡੇ ਡਿਪਾਰਟਮੈਂਟ ਵੱਲੋਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਊਗੀ ਕਿਉਂਕਿ ਸਾਡੇ ਜਿਹੜੇ ਰੋਡਸ ਦਾ ਜਿਹੜਾ ਮੇਨ ਸੀਗਾ, ਸਾਡੇ ਕੋਲ ਸਾਡੇ ਕੋਲ ਬੀ ਐਂਡ ਆਰ ਰੋਡ the work ਸੀਗਾ, ਅਸੀਂ ਮੁਕੰਮਲ ਜਿੱਥੋਂ ਉਹਨਾਂ ਨੇ ਨਗਰ ਕੀਰਤਨ ਲੰਘਣਾ ਵਾ ਸਾਰਾ ਅਸੀਂ ਮੁਕੰਮਲ ਕਰ ਦਿੱਤਾ, ਸਾਰਾ ਨੀਟ ਐਂਡ ਕਲੀਨ ਕਰ ਦਿੱਤਾ ਜੀ।
ਅੱਛਾ, ਬਿਲਕੁਲ। ਅੱਛਾ, ਇਹ ਤਾਂ ਹੋ ਗਿਆ, ਸੜਕਾਂ ਵੀ ਬਹੁਤ ਅੱਛੀਆਂ ਬਣ ਗਈਆਂ, ਸਾਫ਼ ਸੁਥਰੀਆਂ ਹੋ ਗਈਆਂ। ਹੁਣ ਦਿੱਕਤ ਹੈ ਕਿ ਕਿਉਂਕਿ ਹਲੇ ਸਮਾਂ ਪਿਆ ਹੈ ਨਾ, ਤੇ ਇਹ ਇਹਨੂੰ ਮੇਨਟੇਨ ਰੱਖਿਆ ਜਾਏਗਾ, ਡਿਊਟੀ ਲੱਗੇਗੀ?
ਹਾਂਜੀ ਹਾਂਜੀ, ਡੈਫੀਨੇਟਲੀ ਜੀ, ਡੈਫੀਨੇਟਲੀ ਸਰ, ਇੱਦਾਂ ਹੀ ਮੇਨਟੇਨ ਰਹੂਗਾ। ਨਗਰ ਕੀਰਤਨ ਤੋਂ ਬਾਅਦ ਵੀ ਇੱਦਾਂ ਹੀ ਤੁਹਾਨੂੰ ਇੱਦਾਂ ਹੀ ਸਰਫੇਸ ਮਿਲੂਗਾ ਜੀ ਇਹਦਾ।
ਬਿਲਕੁਲ, ਔਰ ਇਸੇ ਤਰ੍ਹਾਂ ਨਾਲ ਮੇਨਟੇਨ ਰਹੇਗਾ। ਇੱਧਰ ਨਗਰ ਨਿਗਮ ਦਾ ਅਮਲਾ ਤੁਸੀਂ ਦੇਖ ਸਕਦੇ ਹੋ, ਪੂਰੀ ਤਰ੍ਹਾਂ ਨਾਲ ਨਗਰ ਨਿਗਮ ਦਾ ਅਮਲਾ ਜਿਹੜਾ ਹੈ ਉਹ ਡਟਿਆ ਹੋਇਆ ਹੈਗਾ। ਸਾਫ਼ ਸਫਾਈ, ਸੜਕਾਂ ਦਾ ਨਿਰਮਾਣ ਤੇ ਨਾਲ ਹੀ ਜਿਹੜਾ ਹੈ ਉਹ ਵੀ ਧਿਆਨ ਦਿੱਤਾ ਜਾ ਰਿਹਾ ਹੈ ਕਿ ਕਿਤੇ ਵੀ ਕੋਈ ਵੀ ਗੰਦਗੀ ਜਿਹੜੀ ਹੈ ਉਹ ਨਾ ਹੋਵੇ। ਇਸ ਵਕਤ ਤੁਸੀਂ ਦੇਖ ਸਕਦੇ ਹੈਗੇ ਹੋ ਔਰ ਜਿੰਨਾ ਵੀ ਇੱਥੇ ਝਾੜ ਉੱਗਿਆ ਹੋਇਆ ਉਹਨੂੰ ਵੀ ਸਾਫ਼ ਕੀਤਾ ਜਾ ਰਿਹਾ ਔਰ ਜਿਹੜੀਆਂ ਛੱਤਾਂ ਨੇ ਉਹਨਾਂ ਨੂੰ ਵੀ ਬਿਲਕੁਲ ਕਲੀਨ ਕੀਤਾ ਜਾ ਰਿਹਾ ਹੈਗਾ ਤਾਂ ਜੋ ਹਰ ਪਾਸੇ ਆਲਾ ਦੁਆਲਾ ਬਿਲਕੁਲ ਸਾਫ਼ ਦਿਖਾਈ ਦੇਵੇ। ਇੱਥੇ ਤੁਸੀਂ ਦੇਖ ਸਕਦੇ ਹੋ ਨਗਰ ਨਿਗਮ ਦਾ ਪੂਰਾ ਅਮਲਾ ਜਿਹੜਾ ਉਹ ਡਟਿਆ ਹੋਇਆ, ਚਾਹੇ ਉਹ ਬਾਗਬਾਨੀ ਡਿਪਾਰਟਮੈਂਟ ਹੋਵੇ, ਚਾਹੇ ਬੀਆਰਐਨ ਡਿਪਾਰਟਮੈਂਟ ਹੋਵੇ, ਸਾਰੇ ਜਿਹੜੇ ਨੇ ਉਹ ਆਪਣੇ ਫਰਜ਼ ਨੂੰ ਨਿਭਾ ਰਹੇ ਨੇ। ਪੂਰੀ ਦੀ ਪੂਰੀ ਟਰਾਲੀ ਜਿਹੜੀ ਹੈ ਝਾੜ ਦੇ ਨਾਲ ਜਿਹੜਾ ਵੱਢਿਆ ਗਿਆ। ਸੇਵਾ ਜੀ, ਆ ਇੱਧਰ ਵੀ ਦੇਖੋ, ਪੂਰਾ ਝਾੜ ਜਿਹੜਾ ਵੱਢਤਾ, ਇਹ ਵੀ ਦਿਖਾ ਦਿਓ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਪਰੇਸ਼ਾਨੀ ਔਰ ਸਾਫ਼ ਸਫਾਈ ਜਿਹੜੀ ਆ ਹਰ ਪਾਸੇ ਦਿਖਾਈ ਦੇਵੇ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਛੱਤਾਂ ਤੇ ਵੀ ਝਾੜ ਉੱਗਿਆ ਹੋਇਆ ਸੀ, ਕੰਧਾਂ ਤੇ ਵੀ ਉੱਗਿਆ ਹੋਇਆ ਸੀ, ਉਹਨੂੰ ਵੀ ਸਾਫ਼ ਕਰ ਦਿੱਤਾ ਗਿਆ ਹੈਗਾ। ਸਰ, ਨਗਰ ਨਿਗਮ ਦਾ ਪੂਰਾ ਅਮਲਾ, ਚਾਹੇ ਬੀ ਐਂਡ ਆਰ ਹੋਵੇ ਜਾਂ ਤੁਹਾਡਾ ਡਿਪਾਰਟਮੈਂਟ ਹੋਵੇ, ਲਗਾਤਾਰ ਸਾਫ਼ ਸਫਾਈ 'ਚ ਜੁਟਿਆ ਹੋਇਆ।
ਜੀ ਜੀ।
ਕਿਆ ਕਿਸ ਰੋਡ ਤੇ ਔਰ ਕੀ ਕੀ ਜਿਹੜੀ ਅੱਜ ਸਫਾਈ ਚੱਲ ਰਹੀ ਹੈ?
ਸਰ, ਸਾਡੇ ਕੋਲ ਬੇਸਿਕਲੀ ਤਾਂ ਨਗਰ ਕੀਰਤਨ ਸਾਰਿਆਂ ਸਾਂਝਾ ਹੀ ਹੈ ਜੀ। ਆਪਾਂ ਇਹ ਨਹੀਂ ਕਹਿ ਸਕਦੇ ਕਿ ਆਹ ਰੂਟ ਸਾਡਾ ਹੈ। ਸਾਡੀ ਕੋਸ਼ਿਸ਼ ਹੈ ਕਿ ਤਕਰੀਬਨ ਜਿੰਨਾ ਵੀ ਰੂਟ ਲੁਧਿਆਣੇ ਵਿੱਚ ਹੋਵੇ, ਸਾਰੇ ਪਾਸੇ ਸਾਫ਼ ਸਫਾਈ ਦਾ ਕੰਮ ਚੱਲ ਰਿਹਾ। ਜਿੱਥੇ ਵੀ ਗੁਰੂ ਮਹਾਰਾਜ ਜੀ ਦੀ ਪਾਲਕੀ ਨਿਕਲੇ, ਉੱਥੇ ਹਰ ਪਾਸੇ ਹੀ ਇੱਕ ਇੱਕ ਜਗ੍ਹਾ ਦਾ ਸਾਫ਼ ਸਫਾਈ ਕਰਵਾਈ ਜਾ ਰਹੀ ਹੈ, ਦਰਖਤ ਕਟਵਾਏ ਜਾ ਰਹੇ ਨੇ। ਪਾਲਕੀ ਸਾਹਿਬ ਨਿਕਲੇ, ਉੱਥੇ ਕੋਈ ਪ੍ਰੋਬਲਮ ਨਾ ਪੇਸ਼ ਆਵੇ ਤੇ ਉਹ ਸਾਡੇ ਸਾਰੇ ਉੱਚ ਅਧਿਕਾਰੀ ਲੱਗੇ ਹੋਏ ਨੇ, ਉਹਨਾਂ ਨੇ ਸਾਨੂੰ ਹੁਕਮ ਕੀਤਾ ਹੋਇਆ ਤੇ ਸਾਰੇ ਤੁਸੀਂ ਦੇਖ ਹੀ ਰਹੇ ਹੋ, ਹਰ ਬੰਦਾ ਜੀ ਜਾਨ ਨਾਲ ਲੱਗਾ ਹੋਇਆ ਜੀ, ਹਰ ਆਪਣੇ ਮਨ ਨਾਲ ਲੱਗਾ ਹੋਇਆ ਜੀ।
ਬਿਲਕੁਲ, ਜਦੋਂ ਸੰਗਤ, ਕਿਉਂਕਿ ਬਾਹਰੋਂ ਵੀ ਸੰਗਤ ਨਾਲ ਆਉਣੀ ਹੈਗੀ ਹੈ, ਬਹੁਤ ਵਿਸ਼ਾਲ ਨਗਰ ਕੀਰਤਨ ਹੈ, ਲੁਧਿਆਣੇ 'ਚੋਂ ਵੀ ਸੰਗਤਾਂ ਨੇ ਦਰਸ਼ਨ ਕਰਨ ਲਈ ਆਉਣਾ, ਤਾਂ ਆਲਾ ਦੁਆਲਾ ਤਾਂ ਸਾਫ਼ ਹੋਣਾ ਹੀ ਚਾਹੀਦਾ, ਪਰ ਇੱਥੇ ਅੱਜ ਉਹਨਾਂ ਨੇ ਸਟੇ ਵੀ ਕਰਨਾ ਹੈ ਗੁਰਦੁਆਰਾ ਸਾਹਿਬ, ਤੇ ਇਹਨੂੰ ਮੇਨਟੇਨ ਵੀ ਰੱਖਣਾ ਜ਼ਰੂਰੀ ਹੈਗਾ।
ਬਿਲਕੁਲ ਬਿਲਕੁਲ, ਮੈਂ ਤਾਂ ਇਹ ਕਹਿੰਦਾ ਕਿ ਇਹ ਤਾਂ ਸਾਡੇ ਲਈ ਭਾਗਾਂ ਵਾਲਾ ਹੈ ਕਿ ਜਦੋਂ ਨਗਰ ਕੀਰਤਨ ਆ ਰਿਹਾ ਹੈ, ਨਗਰ ਕੀਰਤਨ ਦੇ ਆਉਣ ਦੇ ਬਹਾਨੇ ਜੋ ਸਾਫ਼ ਸਫਾਈ ਹੋਈ ਹੈ, ਮੈਨੂੰ ਐਂ ਲੱਗਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਚੀਜ਼ ਨੂੰ ਇਸੇ ਤਰ੍ਹਾਂ ਮੇਨਟੇਨ ਰੱਖਿਆ ਜਾਵੇ, ਸਾਨੂੰ ਤੁਹਾਨੂੰ ਦੁਬਾਰਾ ਨਾ ਕਰਨਾ ਪਵੇ। ਸਾਨੂੰ ਹਰ ਟਾਈਮ ਇਹ ਲੱਗਣਾ ਚਾਹੀਦਾ ਵੀ ਗੁਰੂ ਸਾਹਿਬ ਦੀ ਪਾਲਕੀ ਜਦੋਂ ਵੀ ਆਵੇ, ਅਸੀਂ ਉਹਦੇ ਲਈ ਤਿਆਰ ਰਹੀਏ। ਸੋ ਉਸ ਮੁਤਾਬਕ ਅਸੀਂ ਤਿਆਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਬਿਲਕੁਲ। ਅੱਛਾ, ਅਗਰ ਤੁਸੀਂ ਦੱਸ ਸਕੋ ਤਾਂ ਕਿੰਨੇ ਕੁ ਮੁਲਾਜ਼ਮ ਇਸ ਟਾਈਮ ਜਿਹੜਾ ਹੈਗਾ ਆਪਣੀ ਡਿਊਟੀ ਦੇ ਉੱਤੇ ਤੈਨਾਤ ਹੈ?
ਦੇਖੋ ਜੀ, ਸਾਰੇ ਕਾਰਪੋਰੇਸ਼ਨ ਦੇ ਜਿੰਨੇ ਵੀ ਸਾਫ਼ ਸਫਾਈ ਕਰਨ ਵਾਲੇ ਸਫਾਈ ਕਰਮਚਾਰੀ ਨੇ, ਬਾਗਬਾਨੀ ਸ਼ਾਖਾ ਦੇ ਕਰਮਚਾਰੀ ਨੇ, ਜਿੰਨੇ ਵੀ ਹੈ, ਸਭ ਨੂੰ ਜੀ ਜਾਨ ਤੇ ਲੱਗੇ ਹੋਏ ਨੇ ਜੀ। ਕੋਈ ਵੀ ਬੰਦਾ ਇਸ ਤਰ੍ਹਾਂ ਫੀਲ ਨਹੀਂ ਕਰ ਰਿਹਾ ਕਿ ਅਸੀਂ ਡਿਊਟੀ ਕਰ ਰਹੇ ਹਾਂ, ਉਹ ਐਂ ਕਹਿ ਰਹੇ ਗੁਰੂ ਸਾਹਿਬ ਦੇ ਚਰਨਾਂ ਦੇ ਵਾਸਤੇ ਕਰ ਰਹੇ ਹਾਂ।
ਸ਼ਰਧਾ ਭਾਵ, ਬਿਲਕੁਲ ਮੈਂ ਵੀ ਇਹੀ ਕਹਿ ਰਿਹਾ ਸੀ, ਇੱਕ ਸ਼ਰਧਾ ਭਾਵ ਦਿਖਾਈ ਦੇ ਰਿਹਾ ਸਾਰਿਆਂ ਦੇ ਅੰਦਰ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ।
ਤਾਂ ਬਿਲਕੁਲ ਸ਼ਰਧਾ ਭਾਵ ਦਿਖਾਈ ਦੇ ਰਿਹਾ ਸਾਰਿਆਂ ਦੇ ਅੰਦਰ। ਤੁਸੀਂ ਇੱਥੇ ਦੇਖ ਸਕਦੇ ਹੋ ਸਾਡੇ ਸਫਾਈ ਸੇਵਕ ਵੀਰ ਵੀ ਜਿਹੜੇ ਨੇ ਝਾੜੂਆਂ ਦੇ ਨਾਲ ਲਗਾਤਾਰ ਸੜਕਾਂ ਨੂੰ ਜਿਹੜਾ ਸਾਫ਼ ਕਰ ਰਹੇ ਨੇ ਤਾਂ ਜੋ ਜਦੋਂ ਸਾਡੇ ਗੁਰੂ ਸਾਹਿਬ ਦੀ ਪਾਲਕੀ ਆਵੇ, ਸਵਾਰੀ ਆਵੇ, ਤਾਂ ਸੜਕਾਂ ਬਿਲਕੁਲ ਸਾਫ਼ ਦਿਖਾਈ ਦੇਣ। ਤੇ ਅੱਛਾ, ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਵੀ ਥੋੜੀ ਜਿਹੀ ਗੱਲ ਕਰ ਲੈਂਦੇ ਆ ਤਾਂ ਜੋ ਵੀਰੇ ਜੀ, ਸਾਡੇ ਗੁਰੂ ਸਾਹਿਬ ਦੀ ਪਾਲਕੀ ਆਣੀ ਹੈ, ਸਾਫ਼ ਸਫਾਈ ਪੂਰੀ ਜੋਰਾਂ ਸ਼ੋਰਾਂ ਨਾਲ ਫਿਰ।
ਹਾਂਜੀ, ਬਿਲਕੁਲ।
ਅੱਛਾ, ਜਿਹੜੇ ਦੁਕਾਨਦਾਰ ਨੇ ਉਹ ਆਪਣੇ ਵੱਲੋਂ ਕੀ ਕੀ ਫਰਜ਼ ਨਿਭਾ ਰਹੇ ਹੈ?
ਉਹ ਆਪਣੇ ਡਸਟਬਿਨ ਲਗਾਏ ਹੋਏ ਉਹਨਾਂ ਨੇ ਆਪਣੇ ਗਿੱਲੇ ਸੁੱਕੇ, ਸਾਫ਼ ਸਫਾਈ ਰੱਖੀ ਹੋਈ ਆ ਆਲੇ ਦੁਆਲੇ।
ਅੱਛਾ, ਉਤਸ਼ਾਹ ਕਿੰਨਾ ਕੁ ਹੈ ਜਾਂ ਕਿੰਨਾ ਕੁ ਬੇਸਬਰੀ ਨਾਲ ਇੰਤਜ਼ਾਰ ਹੈ ਨਗਰ ਕੀਰਤਨ ਦਾ?
ਬਹੁਤ ਜ਼ਿਆਦਾ ਉਤਸ਼ਾਹ ਵਾ ਸਰ।
ਅੱਛਾ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਨਗਰ ਕੀਰਤਨ ਜਦੋਂ ਅ, ਅ, ਦੁੱਖ ਨਿਵਾਰਨ ਸਾਹਿਬ ਆਏਗਾ ਤਾਂ ਸਟੇ ਜਿਹੜੀ ਹੈ ਉਹ ਇੱਥੇ ਹੀ ਹੋਏਗੀ, ਪਰ ਉਸ ਦੀ ਤਿਆਰੀ ਦੇ ਲਈ ਪੂਰਾ ਨਗਰ ਨਿਗਮ ਅਮਲੇ ਦੇ ਨਾਲ ਨਾਲ Ludhiana ਦੇ ਲੋਕ ਵੀ, ਜਿਹੜੇ ਇੱਥੇ ਦੇ ਇਸ ਰੂਟ ਦੇ ਦੁਕਾਨਦਾਰ ਨੇ, ਉਹ ਵੀ ਅ, ਤਨਦੇਹੀ ਨਾਲ ਆਪਣਾ ਫਰਜ਼ ਨਿਭਾਉਂਦੇ ਹੋਏ ਦਿਖਾਈ ਦੇ ਰਹੇ ਹਨ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana live.